ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਮੈਂ ਤੁਹਾਨੂੰ ਸਰਦਾਰ ਬਲਵਿੰਦਰ ਸਿੰਘ ਨੂੰ ਮਿਲਾਉਣਾ, ਜੋ ਨਾ ਇੱਕ ਬਹੁਤ ਵਧੀਆ ਉਪਰਾਲਾ ਵੀ ਕਹਿ ਸਕਦੇ ਆ ਕਰ ਰਹੇ ਆ ਤੇ ਬਾਕੀ ਆਪਣੀ ਸਿਹਤ ਲਈ ਵੀ ਬਹੁਤ ਗੁਣਕਾਰੀ ਆ। ਬਾਬਾ ਜੀ, ਕੀ ਤਿਆਰ ਕਰ ਰਹੇ ਹੋ ਫਿਰ ਇਹ?
ਇਹ ਸਰਦਾਈ ਆ ਬਾਬਾ ਜੀ।
ਸਰਦਾਈ ਤਿਆਰ ਕਰ ਰਹੇ ਹੋ?
ਹਾਂਜੀ ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਇੱਥੇ ਖੜਦਿਆਂ ਨੂੰ?
ਇੱਥੇ ਤਾਂ ਬਾਬਾ ਜੀ ਪਹਿਲਾਂ ਮੈਂ ਕਿਤੇ ਹੋਰ ਲਾਉਂਦਾ ਸੀ, ਇੱਥੇ ਤਾਂ 10 ਦਿਨ ਹੋਇਆ ਬਾਬਾ ਜੀ, 10 ਦਿਨਾਂ 'ਚ ਵਧੀਆ ਚੱਲਦਾ ਪਿਆ ਕੰਮ।
ਵਧੀਆ। ਆਪਣਾ ਐਡਰੈਸ ਬੋਲੋਗੇ ਮਾੜਾ ਜਿਹਾ?
ਹਾਂਜੀ, ਪਿੰਡ ਤਾਂ ਆਪਣਾ ਦਾਦ ਆ ਜੀ, ਮੈਂ ਮੁੱਲਾਪੁਰ ਹੀ ਰਹਿੰਦਾ ਵਾਂ ਰੈਂਟ ਤੇ।
ਨਹੀਂ, ਇੱਥੇ ਆਪਾਂ ਕਿਹੜੀ ਜਗ੍ਹਾ ਤੇ?
ਇਹ ਸੁਧਾਰ ਆ ਜੀ, ਆਪਾਂ ਸੁਧਾਰ ਪੈਟਰੋਲ ਪੰਪ ਦੇ ਕੋਲੇ HP ਦੇ ਜੀ।
ਅੱਛਾ ਜੀ, ਇਹ ਆਪਣੇ ਬਾਬਾ ਜੀ ਨਾ ਸੁਧਾਰ HP petrol pump ਕੋਲ ਖੜਦੇ, ਜਿਹੜਾ ਰਾਏਕੋਟ ਤੋਂ ਸੁਧਾਰ ਮੁੱਲਾਪੁਰ ਰੋਡ, ਉਹਦੇ ਉੱਪਰ ਖੜਦੇ ਆ HP pump ਕੋਲ। ਆਹ ਦੇਖ ਲਓ ਜਿਹੜੀਆਂ ਜਿਹੜੀਆਂ ਵਿੱਚ ਉਹਦੇ ਚੀਜ਼ਾਂ ਪਾਉਂਦੇ ਨੇ ਬਾਬਾ ਜੀ। ਬਾਬਾ ਜੀ, ਕੀ ਕੀ ਆ? ਸ਼ੱਕਰ ਆ?
ਬਾਬਾ ਜੀ ਸ਼ੱਕਰ ਆ, ਕਾਜੂ ਆ, ਬਦਾਮ ਆ, ਸੌਂਫ ਆ, ਜਮੈਣ ਆ, ਗੁਲਾਬ ਦੇ ਫੁੱਲ ਨੇ, ਚਾਰੇ ਮਗਜ ਨੇ, ਇਲਾਇਚੀ ਆ ਤੇ ਕਾਲੀਆਂ ਮਿਰਚਾਂ ਨੇ, ਦੁੱਧ ਵਾ।
ਅੱਛਾ ਬਾਬਾ ਜੀ, ਇਹਦੇ ਵਿੱਚ ਜਿਵੇਂ ਕੋਈ ਨਸ਼ੇ ਵਗੈਰਾ, ਕੋਈ ਨਸ਼ਾ ਰਹਿਤ ਹੈ?
ਨਹੀਂ ਬਾਬਾ ਜੀ, ਕੋਈ ਨਸ਼ਾ ਰਹਿਤ ਆ, ਸਾਰੇ ਨਸ਼ੇ ਨਹੀਂ ਕੋਈ ਵੀ ਪਾਉਂਦੇ ਅਸੀਂ।
ਹਾਂਜੀ।
ਤੇ ਆਪਣਾ ਬੋਰਡ ਤੇ ਵੀ ਸਪੈਸ਼ਲ ਲਿਖਿਆ ਹੋਇਆ, ਤੁਸੀਂ ਉਧਰ।
ਹਾਂਜੀ, ਆਹ ਨਾ ਤੁਹਾਨੂੰ ਮੈਂ ਬੋਰਡ ਵੀ ਦਿਖਾਉਣਾ ਬਾਬਾ ਜੀ ਦਾ, ਲਿਖਿਆ ਹੋਇਆ ਪਹਿਲਵਾਨਾਂ ਦੀ ਖੁਰਾਕ ਨਸ਼ਾ ਮੁਕਤ ਸਰਦਈ, ਹੈਨਾ? ਤੇ ਬਾਬਾ ਜੀ ਫਿਰ ਇਹ ਨਾ ਆ ਤਿਆਰ ਵੀ ਕਰ ਰਹੇ ਹੋ ਹਨਾ, ਇਹਦੇ ਵਿੱਚ ਹੁਣ ਕੀ ਕੀ ਚੀਜ਼ਾਂ ਐਡ ਕਰੀਆਂ ਹੋਈਆਂ?
ਬਾਬਾ ਜੀ ਇਹ 'ਚ ਸਾਰਾ ਕੁਝ ਹੀ ਐਡ ਕੀਤਾ, ਕਾਲੀ ਮਿਰਚ ਹੋ ਗਈ, ਸੌਂਫ ਹੋ ਗਈ, ਜਮੈਣ ਹੋ ਗਈ, ਖਸਖਸ ਹੋ ਗਈ ਤੇ ਚਾਰੇ ਮਗਜ ਹੋ ਗਏ, ਇਲਾਇਚੀ ਹੋ ਗਈ, ਕਾਲੀ ਮਿਰਚ ਹੋ ਗਈ।
ਅੱਛਾ ਬਾਬਾ ਜੀ, ਇੱਕ ਗੱਲ ਮੈਨੂੰ ਹੋਰ ਦੱਸੋ, ਤੁਸੀਂ ਰੈਂਟ ਤੇ ਰਹਿੰਦੇ ਹੋ?
ਹਾਂਜੀ ਹਾਂਜੀ,
ਮੁੱਲਾਪੁਰ ਦਾਖਾ ਰੈਂਟ ਤੇ ਰਹਿੰਦੇ ਹੋ?
ਰੈਂਟ ਤੇ ਬੈਠੇ ਜੀ।
ਠੀਕ ਆ ਜੀ। ਦੇਖੋ ਵੀਰੋ, ਇੱਕ ਤਾਂ ਗੱਲ ਹੈਗੀ ਆਪਣੇ ਸਰਦਾਰ ਭਾਈ ਨੇ, ਸਿੱਖ ਭਾਈ ਨੇ, ਹਨਾ, ਤੇ ਇਹਨਾਂ ਦਾ ਆਪਾਂ ਨੂੰ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ। ਮੁੱਲਾਪੁਰ ਇਹ ਕਹਿੰਦੇ ਅਸੀਂ ਰੈਂਟ ਤੇ ਰਹਿੰਦੇ ਆ, ਆਪਾਂ ਨੂੰ ਨਾ ਇਦਾਂ ਦੇ ਬੰਦਿਆਂ ਦਾ ਸਾਥ ਵੀ ਦੇਣਾ ਚਾਹੀਦਾ। ਸਾਥ ਦੇਣ ਦਾ ਮੁੱਖ ਕਾਰਨ ਹੈ ਕਿ ਆਪਾਂ ਮਹਿੰਗੇ ਮਹਿੰਗੇ ਰੈਸਟੋਰੈਂਟਾਂ ਵਿੱਚ ਜਾਂਦੇ ਆ, ਨਾਲੇ ਆਪਾਂ ਆਪਦੀ ਸਿਹਤ ਨਾਲ ਖਿਲਵਾੜ ਕਰਦੇ ਆ, ਤੇ ਨਾਲੇ ਆਪਣੀ ਸਿਹਤ ਲਈ ਚੰਗਾ, ਤੇ ਨਾਲੇ ਉਹ ਮਿਹਨਤ ਕਰਦੇ ਨੇ। ਇਦਾਂ ਦੇ ਆਪਾਂ ਨੂੰ ਮਿਹਨਤਕਸ਼ ਲੋਕਾਂ ਦਾ ਨਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਦੇਖ ਕੇ ਕੋਈ ਹੋਰ ਵੀ ਇਸ ਤਰ੍ਹਾਂ ਦਾ ਕੰਮ ਸ਼ੁਰੂ ਕਰੂਗਾ। ਬਾਬਾ ਜੀ, ਕਿੱਦਾਂ ਦਾ ਰਿਸਪਾਂਸ ਮਿਲ ਰਿਹਾ?
ਰਿਸਪੌਂਸ ਬਹੁਤ ਵਧੀਆ ਬਾਬਾ ਜੀ, ਚੌਥੀ ਵਾਰੀ ਬਾਬਾ ਜੀ ਬਣਾਉਣ ਲੱਗਿਆ ਮੈਂ।
ਪੂਰਾ ਵਧੀਆ। ਚੌਥੀ ਵਾਰ ਬਣਾਉਣ ਲੱਗੇ ਹੋ?
ਹਾਂਜੀ।
ਆਹ ਦੇਖ ਲਓ ਹੁਣ ਨਾ ਬਾਬਾ ਜੀ ਤਿਆਰ ਕਰਨ ਲੱਗੇ ਹੋਏ ਆ ਚੌਥੀ ਵਾਰ। ਬਾਬਾ ਜੀ, ਫਿਰ ਇਹ ਘੋਟਣਾ ਕਾਹਦਾ ਹੁੰਦਾ?
ਇਹ ਨਿੰਮ ਦਾ ਜੀ।
ਨਿੰਮ ਦਾ ਘੋਟਣਾ, ਯਾਨੀ ਕਿ ਇਹਦੇ ਲਈ ਨਿੰਮ ਦਾ ਘੋਟਣਾ ਕਾਹਤੋਂ ਵਰਤਿਆ ਜਾਂਦਾ?
ਹਾਂਜੀ। ਇਹ ਘਸਦਾ ਨਹੀਂ ਹੈਗਾ, ਇੱਕ ਹੌਲਾ ਹੁੰਦਾ ਵਾ, ਫੜਨ ਦੇ ਵਿੱਚ ਹੌਲਾ ਹੁੰਦਾ, ਬਾਕੀ ਲੱਕੜ ਭਾਰੀ ਹੁੰਦੀ ਆ।
ਠੀਕ। ਤੇ ਬਾਕੀ ਕੋਈ ਇਹ
ਇਹ ਮੁਲਾਇਮ ਹੋ ਜਾਂਦਾ, ਬਾਕੀ ਇਹ ਮੁਲਾਇਮ ਆ ਗਈ ਲੱਕੜ।
ਨਹੀਂ, ਇਹ ਜਦੋਂ ਲੱਕੜ ਵਿੱਚ ਇਹਦੇ
ਇਹ ਸਲਤ ਸੁਲਤ ਨਹੀਂ ਜਾਂਦੀ, ਮਤਲਬ ਨਾ ਲੱਗਦੀ ਆ ਕੋਈ।
ਗੁਣਕਾਰੀ ਵੀ ਕੋਈ ਇਦਾਂ ਦਾ ਸਿਸਟਮ?
ਗੁਣ ਹਾਂ, ਨਿੰਮ ਗੁਣਕਾਰੀ ਹੁੰਦੀ ਹੈ, ਜਿਵੇਂ ਆਪਾਂ ਦਾਤਣ ਕਰਦੇ ਆ ਨਿੰਮ ਦੀ ਵੈਸੇ ਹੀ।
ਠੀਕ ਹੈ ਜੀ, ਨਿੰਮ ਯਾਨੀ ਕਿ ਗੁਣਕਾਰੀ ਹੁੰਦੀ ਆ।
ਹਾਂਜੀ ਹਾਂਜੀ।
ਦੇਖੋ ਇਹ ਨਾ ਬਾਬਾ ਜੀ ਬਿਲਕੁਲ ਰੋਡ ਤੇ ਬੈਠੇ ਨੇ, ਤੇ ਆਪਾਂ ਨੂੰ ਇਦਾਂ ਦੇ ਲੋਕਾਂ ਦਾ ਨਾ ਸਾਥ ਦੇਣਾ ਚਾਹੀਦਾ। ਤੇ ਸਾਥ ਆਪਾਂ ਕਿੱਦਾਂ ਦੇ ਸਕਦੇ ਹਾਂ? ਬਾਬਾ ਜੀ ਆਪਦਾ ਨੰਬਰ ਵੀ ਬੋਲ ਦੇਣਗੇ ਤੇ ਤੁਸੀਂ ਇਹਨਾਂ ਨਾਲ ਕੰਟੈਕਟ ਕਰਕੇ ਇੱਥੇ ਆ ਵੀ ਸਕਦੇ ਹੋ। ਨੰਬਰ ਬੋਲ ਦਿਓ ਬਾਬਾ ਜੀ ਇੱਕ ਵਾਰੀ।
ਇਹ ਆਪਣਾ ਨੰਬਰ ਹੈਗਾ ਜੀ 9872750720।
98727 50720, ਇਹ ਬਾਬਾ ਜੀ ਦਾ ਨੰਬਰ ਆ।
50720।
ਤੇ ਆਪਾਂ ਨੂੰ ਨਾ ਵੱਧ ਤੋਂ ਵੱਧ ਆਪਾਂ ਬਾਬਾ ਜੀ ਦੀ ਸਪੋਰਟ ਕਰਨੀ ਆ। ਤੇ ਆ ਰੋਡ ਤੇ ਬਾਈ ਅੱਗੇ ਵੀ ਹੁੰਦੇ ਹੁੰਦੇ ਹੋ ਕਿ ਫਸਟ ਟਾਈਮ?
ਨਹੀਂ ਨਹੀਂ, ਉਹਨਾਂ ਨੇ
ਕਿੰਨਾ ਕਿਵੇਂ ਬਣਾਉਂਦੇ ਆ ਬਾਬਾ ਜੀ?
ਵਧੀਆ ਬਣਾਉਂਦੇ ਨੇ।
ਵਧੀਆ ਬਣਾਉਂਦੇ ਨੇ। ਆ ਵੀਰ ਵੀ ਆਇਆ, ਵੀਰ ਕਹਿੰਦੇ ਅਸੀਂ ਅੱਗੇ ਵੀ ਆਉਂਦੇ ਹੁੰਦੇ। ਡੇਲੀ ਆਉਂਦੇ ਹੋ ਫਿਰ?
ਡੇਲੀ ਵਾਲੇ ਵੀ।
ਹਾਂ, ਜਿਮ ਲਾਉਂਦੇ ਆ ਬਾਬਾ ਜੀ। ਬਾਬਾ ਜੀ ਕੋਲ ਡੇਲੀ ਆਉਂਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਾਬਾ ਜੀ ਦਾ ਨੰਬਰ ਨਾ ਸਕਰੀਨ ਤੇ ਚੱਲ ਰਿਹਾ ਤੇ ਇਹਨਾਂ ਨੂੰ ਕੰਟੈਕਟ ਕਰਕੇ ਤੁਸੀਂ ਇਹਨਾਂ ਕੋਲ ਜ਼ਰੂਰ ਆਓ। ਧੰਨਵਾਦ।